ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਨਾਮਜ਼ਦਗੀ ਪੱਤਰ ਤੱਕ ਭਰ ਦਿੱਤੇ ਨੇ ਤੇ ਹੁਣ ਕੁਝ ਦਿਨ ਹੀ ਬਾਕੀ ਰਹਿ ਗਏ ਨੇ ਨਤੀਜੇ ਆਉਣੇ, VOTING ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਇਸ ਤੋਂ ਪਹਿਲਾਂ ਜਿਹੜੀ ਕਿ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਵਾਰਿਸ ਪੰਜਾਬ ਦੀ ਜਥੇਬੰਦੀ, ਬੀਜੇਪੀ ਆਪਣੇ ਜਿਹੜੇ ਕਿ ਉਮੀਦਵਾਰਾਂ ਦੇ ਲਈ ਹੱਕ 'ਚ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉਸੇ ਤਰ੍ਹਾਂ ਹੁਣ ਕਾਂਗਰਸ ਪਾਰਟੀ ਵੀ ਆਪਣੇ ਉਮੀਦਵਾਰ ਦੇ ਲਈ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਪ੍ਰਤਾਪ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਹੀ ਤਰਨਤਾਰਨ ਦੇ ਇਲਾਕਾ ਵਾਸੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਹੈ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਸਾਡੀ ਗੱਲ ਤੇ ਵਿਸ਼ਵਾਸ ਕਰੋ। ਪੰਜਾਬ ਦੇ ਵਿੱਚ ਅੱਗੇ ਵੀ ਜੇ ਗੱਦੇ ਗਿੱਧੇ ਜਾਂ ਭੰਗੜੇ ਪੈਣੇ ਸ਼ੁਰੂ ਹੋਏ ਨੇ ਜਾਂ ਚਿਹਰਿਆਂ ਤੇ ਰੌਣਕ ਆਈ ਹੈ ਜਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਡੀਜੇ ਵੱਜਣੇ ਸ਼ੁਰੂ ਹੋਏ ਨੇ ਜਾਂ ਇੱਥੇ ਸ਼ੈਲਰ ਚੱਲੇ ਨੇ ਜਾਂ ਇੱਥੇ ਇੰਡਸਟਰੀ ਚੱਲੀ ਹੈ, ਤੇ ਕੱਲੀ ਕਾਂਗਰਸ ਦੀ ਦੇਣ ਸੀ। ਅੱਜ ਵੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਵੋਟ ਤੇ ਤੁਸੀਂ ਪਾਣੀ, ਜਦੋਂ ਵੋਟ ਪਾਣੀ ਕੱਲੇ ਤੁਸੀਂ ਹੋਣਾ ਤੇ ਜਾਂ ਮਸ਼ੀਨ ਉੱਥੇ ਹੋਣੀ, ਕੋਈ ਟੈਲੀਫੋਨ ਕੰਨਾਂ ਨੂੰ ਲਾਉਣ ਵਾਲਾ ਉੱਥੇ ਨਹੀਂ ਖਲੋਤਾ ਹੋਣਾ। ਕਿਰਪਾ ਕਰੋ ਸਾਰੇ ਹੀ ਸਾਥੀਆਂ ਇਹ ਗੁਜ਼ਾਰਿਸ਼ ਕਰੋ ਤਰਨਤਾਰਨ, ਇਹਦਾ ਬਹੁਤ ਵੱਡਾ ਸੰਦੇਸ਼ ਹੈ ਨੈਸ਼ਨਲ ਲੈਵਲ ਤੇ ਜਾਣਾ। ਕੁਦਰਤੀ ਸਰਕਾਰੀਆ ਸਾਹਿਬ, ਇਸ ਤੋਂ ਪਹਿਲੇ ਤੇ ਲੋਕਾਂ ਦੇ ਹੱਥ 'ਚ ਫਤਵਾ ਨਹੀਂ ਸੀ, ਹੁਣ ਪਹਿਲੀ ਵਾਰ ਕੁਦਰਤੀ ਫਤਵਾ ਵੋਟਾਂ ਦੇ ਜ਼ਰੀਏ ਤੁਹਾਡੇ ਕੋਲ ਕਿ ਅਸੀਂ ਤਰਨਤਾਰਨ ਨੂੰ ਜੋ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਨੇ ਹਾਲ ਬਣਾਏ ਨੇ, ਕੀ ਅਸੀਂ ਉਹ ਬਣਾਉਣਾ ਚਾਹੁੰਦੇ ਹਾਂ ਕਿ ਕੀ ਅਸੀਂ ਇਸ ਖਿੱਤੇ ਨੂੰ ਇੱਕ ਵਾਰ ਫੇਰ ਦੇਖੋ, ਸਾਡੀ ਸੋਚ ਇਹ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਅਸੀਂ ਜਿਹੜਾ ਤੁਹਾਡਾ ਵਾਹਗੇ ਦਾ ਬਾਰਡਰ ਹੈ ਖੁਲਾਉਣਾ, ਅਸੀਂ ਇੱਥੇ ਟ੍ਰੇਡ ਜਿਹੜੀ ਹੈ, ਵਪਾਰ ਜਿਹੜਾ ਹੈ, ਇਹ ਅਸੀਂ ਏਸ਼ੀਆ ਦੇ ਨਾਲ ਤੇ ਯੂਰਪ ਨਾਲ ਸ਼ੁਰੂ ਕਰਾਉਣਾ। ਹਜ਼ਾਰਾਂ ਟਰੱਕ ਰੋਜ਼ ਯੂਰਪ ਤੋਂ ਤੇ ਏਸ਼ੀਆ ਚੋਂ ਹਿੰਦੁਸਤਾਨ ਚ ਆਉਣਗੇ, ਹਜ਼ਾਰਾਂ ਟਰੱਕ ਹਿੰਦੁਸਤਾਨ ਦੇ ਏਸ਼ੀਆ ਤੇ ਯੂਰਪ ਵਿੱਚ ਜਾਣਗੇ। ਇਹ ਸੁੱਕੀ ਬੰਦਰਗਾਹ ਮੇਰੇ ਵੀਰੋ ਸੁਣ ਲਓ, ਅੱਜ ਜੇ ਗੁਜਰਾਤ ਤਰੱਕੀ ਕਰ ਰਿਹਾ, ਮਹਾਰਾਸ਼ਟਰ ਤਰੱਕੀ ਕਰ ਰਿਹਾ, ਸਾਊਥ ਇੰਡੀਅਨ ਸੂਬੇ ਤਰੱਕੀ ਕਰ ਰਹੇ ਨੇ, ਕਿਉਂ ਕਰ ਰਹੇ ਨੇ? ਸਾਰੇ ਵਿੱਚ ਬੰਦਰਗਾਹਾਂ ਨੇ, ਸਮੁੰਦਰੀ ਜਹਾਜ਼ ਨੇ। ਸਾਡੀ ਇਹ ਸੁੱਕੀ ਬੰਦਰਗਾਹ ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲੇ ਤੋਂ ਇਹ ਇਹਨੂੰ ਸਿਲਕ ਰੂਟ ਕਿਹਾ ਜਾਂਦਾ ਸੀ। ਸਾਰੀ ਟ੍ਰੇਡ, ਸਾਰਾ ਵਪਾਰ ਦਰੇ ਖਾਇਬਰ ਤੋਂ ਸਿੱਧੇ ਤੌਰ ਅਫਗਾਨਿਸਤਾਨ ਦੇ ਜ਼ਰੀਏ ਪਸ਼ਾਵਰ, ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ ਤੇ ਦਿੱਲੀ ਜਾਂਦਾ ਸੀ। ਇਹੀ ਹੋਏਗਾ, ਇਹੀ ਖੁੱਲੇਗਾ, ਸੈਂਟਰ ਨੂੰ ਖੋਲਣਾ ਪਏਗਾ। ਸਾਡੇ ਦਿਨੇ ਮੇਰੇ ਵੀਰੋ ਇੱਕ ਗੱਲ ਸਮਝ ਲਓ, ਅੱਸੀ ਫੀਸਦੀ ਪੰਜਾਬ ਦੇ ਨੌਜਵਾਨ ਬੱਚੇ ਬਾਹਰਲੇ ਦੇਸ਼ਾਂ ਚਲੇ ਗਏ। ਜੇ ਅਸੀਂ ਆਪਣੀ ਦਸਤਾਰ ਬਚਾਣੀ, ਜੇ ਅਸੀਂ ਆਪਣੀ ਪਹਿਚਾਨ ਬਚਾਣੀ ਹੈ, ਜੇ ਆਪਣਾ ਪਹਿਰਾਵਾ ਬਚਾਣਾ, ਜੇ ਆਪਣੀ ਮਾਂ ਬੋਲੀ ਬਚਾਣੀ ਹੈ, ਤੇ ਮੇਰੇ ਵੀਰੋ, ਅਮਨ ਤੇ ਸ਼ਾਂਤੀ ਦਾ ਇੱਕੋ ਹੀ ਰਸਤਾ। ਇਹ ਕੰਡੇ ਦੀਆਂ ਤਾਰਾਂ ਜਿਹੜੀਆਂ ਨੇ, ਇਹ ਪੰਜਾਬ ਦਾ ਜਿਹੜਾ ਫਿਊਚਰ ਹੈ, ਉਦੋਂ ਹੀ ਬਣੇਗਾ ਜਿੱਦਣ ਇਹ ਬਾਰਡਰ ਸਾਡੇ ਖੁੱਲਣਗੇ। ਇਹ ਤਾਰਾਂ ਵੀ ਢਾਣੀਆਂ ਪੈਣਗੀਆਂ। ਜੇ ਵੱਡੀ ਤੁਸੀਂ ਵੇਖੋ, ਜਿਹੜੀ ਪਹਿਲੀ ਤੇ ਸੈਕੰਡ ਵਰਲਡ ਵਾਰ ਹੋਈ ਯੂਰਪ ਦੇ ਵਿੱਚ, ਜਿਹਦੇ ਵਿੱਚ ਜਰਮਨੀ ਨੇ ਇੰਗਲੈਂਡ ਤਬਾਹ ਕੀਤਾ, ਇੰਗਲੈਂਡ ਨੇ ਜਰਮਨੀ ਤਬਾਹ ਕੀਤਾ, ਫਰਾਂਸ ਤਬਾਹ ਹੋਇਆ, ਇਟਲੀ ਤਬਾਹ ਹੋਇਆ, ਪੋਲੈਂਡ, ਯੂਗੋਸਲਾਵੀਆ ਖਤਮ ਹੋ ਗਏ। ਅੱਜ ਤੁਸੀਂ ਵੇਖੋ, ਤਕਰੀਬਨ ਸੱਠ ਸੱਤਰ ਸਾਲ ਬਾਅਦ ਉਹ ਇਸ ਨਤੀਜੇ ਤੇ ਪਹੁੰਚੇ ਕਿ ਜੇ ਅਸੀਂ ਇਸ ਤਰ੍ਹਾਂ ਹੀ ਲੜਦੇ ਮਰਦੇ ਰਹੇ, ਸਾਡੇ ਬੱਚਿਆਂ ਦਾ ਤੇ ਸਾਡੇ ਦੇਸ਼ਾਂ ਦਾ ਕੋਈ ਆਉਣ ਵਾਲਾ ਫਿਊਚਰ ਹੈ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰਾ ਯੂਰਪ ਮੇਰੇ ਵੀਰੋ, ਜਿੱਥੇ ਦਸ ਲੱਖ ਤੋਂ ਵੱਧ ਲੋਕ ਮਾਰੇ ਗਏ ਸੀ, ਇੱਕ ਇੱਕ ਦੂਸਰੇ ਨੇ ਉਹ ਦੇਸ਼ ਜਿਹੜੇ ਨੇ ਨਸਤੇ ਨਬੂਦ ਕਰ ਦਿੱਤੇ, ਇੱਟ ਇੱਟ ਖੜਕਾ ਕੇ ਤਬਾਹ ਕਰ ਦਿੱਤੇ ਦੇਸ਼। ਅੱਜ ਉਹਨਾਂ ਵਿੱਚ ਸਰਦਾਰ ਸਾਹਿਬ ਕਾਮਨ ਪਾਰਲੀਮੈਂਟ ਹੈ। ਜਰਮਨੀ ਦੀ ਵੱਖਰੀ, ਇੱਕ ਯੂਰਪ ਦੀ ਸਾਰਿਆਂ ਦੀ ਇੱਕ ਕਾਮਨ ਪਾਰਲੀਮੈਂਟ ਬਣ ਗਈ, ਉਹਨਾਂ ਦੀ ਕਾਮਨ ਕਰੰਸੀ ਆ ਗਈ, ਉਹਨਾਂ ਦਾ ਕਾਮਨ ਪਾਸਪੋਰਟ ਆ ਗਿਆ। ਅੱਜ ਸਾਰਿਆਂ ਨਾਲੋਂ ਪ੍ਰਫੁੱਲਤ ਦੁਨੀਆ ਦੇ ਵਿੱਚ ਯੂਰਪੀਅਨ ਦੇਸ਼। ਸਾਡਾ ਵੀ ਮਕਸਦ ਹੈ ਕਿ ਪੰਜਾਬ ਦਾ ਵਪਾਰ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਹਨਾਂ ਦੇਸ਼ਾਂ ਨਾਲ ਚੱਲਦਾ ਸੀ, ਸਾਡਾ ਵਪਾਰ ਚੱਲੇ। ਮੈਂ ਪਿਛਲੇ ਦਿਨੀ ਮੈਂ ਦੱਸਣਾ ਚਾਹੁੰਦਾ, ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲੇ ਮੈਂ ਨਿਊਜ਼ੀਲੈਂਡ ਗਿਆ ਸੀ, ਆਸਟ੍ਰੇਲੀਆ ਵੀ ਮੈਂ ਗਿਆ। ਉੱਥੇ ਇੱਕ ਨਵੇਂ ਸ਼ਹਿਰ ਦਾ ਕਿਸਾਨ ਹੈ, ਪੰਜਾਬੀ ਭਰਾ ਹੈ, ਇੱਕ ਕਿੱਲੇ ਦੇ ਵਿੱਚ ਉਹਨੇ ਗ੍ਰੀਨ ਹਾਊਸ ਲਾਇਆ, ਜਿਹੜੀ ਸ਼ਿਮਲਾ ਮਿਰਚ ਜਿਹਨੂੰ ਕੈਪਸੀਕਮ ਕਹਿੰਦੇ ਆ, ਉਹ ਮੇਰੇ ਵੀਰੋ ਤੁਸੀਂ ਹੈਰਾਨ ਹੋਵੋਗੇ, ਇੱਕ ਕਿੱਲੇ ਚੋਂ ਇੱਕ ਸੌ ਪੱਚੀ ਟਨ ਸਾਲ ਦੇ ਵਿੱਚ ਉਹਨਾਂ ਦੀ ਆਊਟਪੁੱਟ ਹੈ। ਇੱਕ ਸੌ ਪੱਚੀ ਟਨ ਉਹ ਸ਼ਿਮਲਾ ਮਿਰਚੋਂ ਕਰਦੇ ਨੇ। ਸੱਤ ਰੁਪਏ ਨਿਊਜ਼ੀਲੈਂਡ ਡਾਲਰ ਦੀ ਕਿਲੋ ਵਿਕਦੀ। ਜੇ ਅਸੀਂ ਹਿੰਦੁਸਤਾਨ ਦੀ ਕਰੰਸੀ ਦੇ ਵਿੱਚ ਉਸ ਪੈਸੇ ਨੂੰ ਕਨਵਰਟ ਕਰੀਏ ਤਾਂ ਚਾਰ ਕਰੋੜ ਪੰਦਰਾਂ ਲੱਖ ਰੁਪਇਆ ਕਿੱਲੇ ਦੀ ਆਮਦਨ, ਚਾਰ ਕਰੋੜ ਪੰਦਰਾਂ ਲੱਖ ਇੱਕ ਕਿੱਲੇ ਚੋਂ। ਇਹ ਮੈਂ ਵੇਖ ਕੇ ਆ, ਮੇਰੇ ਫੇਸਬੁੱਕ ਤੇ ਚਲੇ ਜਾਓ, ਅਜੇ ਵੀ ਉੱਤੇ ਆ। ਜਿੱਦਣ ਬਾਰਡਰ ਖੁੱਲਾ ਮੇਰੇ ਵੀਰੋ, ਇੱਥੇ ਵੀ ਜਿਹੜਾ ਇੱਕ ਕਿੱਲਾ ਜਿਹਦੇ ਤੋਂ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ ਜਾਂ ਲੱਖ ਰੁਪਇਆ ਸੀ ਆਮਦਨ, ਕਈ ਕਈ ਕਿਸਾਨ ਨੇ ਜਿਹੜੇ ਤਿੰਨ ਤਿੰਨ ਫਸਲਾਂ ਵੀ ਲੈਂਦੇ, ਅੰਮ੍ਰਿਤਸਰ ਚ ਵੀ ਆ। ਜੇ ਅਸੀਂ ਲੱਖ ਸਵਾ ਲੱਖ ਰੁਪਇਆ ਆਮਦਨ ਹੈ, ਜੇ ਉਹ ਬਾਰਡਰ ਖੁੱਲ ਕੇ ਤੇ ਇੱਕੋ ਕਿੱਲੇ ਚੋਂ ਪੰਦਰਾਂ ਤੋਂ ਵੀਹ ਤੋਂ ਪੱਚੀ ਪੱਚੀ ਲੱਖ ਰੁਪਇਆ ਕਿੱਲੇ ਦੀ ਮਿਨੀਮਮ ਆਮਦਨ ਹੋਏ। ਸਾਡੇ ਦੁੱਧ ਚੋਂ ਮੈਂ ਦੱਸਣਾ ਚਾਹੁੰਦਾ, ਜਿਹੜਾ ਪੰਜਾਹ ਰੁਪਏ ਇਸ ਟਾਈਮ ਤੁਹਾਡਾ ਲੀਟਰ ਦੁੱਧ ਹੈ, ਉਹਦੇ ਚੋਂ ਬਿਆਲੀ ਕਿਸਮ ਦੀ ਚੀਜ਼ ਆ ਜਿਹੜਾ ਮੱਖਣ ਹੁੰਦਾ, ਉੱਥੇ ਯੂਰਪ 'ਚ ਚੀਜ਼ ਬਹੁਤ ਸਾਰੇ ਨੌਜਵਾਨ ਜਿਹੜੇ ਬਾਹਰਲੇ ਦੇਸ਼ਾਂ 'ਚ ਗਏ ਨੇ, ਉਹਨਾਂ ਨੂੰ ਪਤਾ ਬਿਆਲੀ ਕਿਸਮ ਦੀ ਚੀਜ਼।